ਜਾਗਰੂਕਤਾ ਸੰਗਤ ਦੇ ਵਿੱਚ ਆਈ ਤੇ ਸੰਗਤਾਂ ਨੇ ਭਾਰੀ ਉੱਥੇ ਰੋਸ ਮੁਜ਼ਾਹਰਾ ਕੀਤਾ ਤੇ ਇੱਥੋਂ ਵਿਦੇਸ਼ਾਂ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਪ੍ਰੈਸ਼ਰ ਪਿਆ। ਉਹਦੇ ਬਾਰੇ ਅਖੀਰ ਦੇ ਵਿੱਚ ਤੁਸੀਂ ਸਮ ਅਪ ਕਰਕੇ ਕੀ ਦੱਸਣਾ ਚਾਹੋਗੇ?
ਸਿਰਫ ਆਪਾਂ ਜਿਹੜੀ ਬੇਨਤੀ ਕਰਨੀ ਹੈ ਉਹ ਇਹ ਹੈ ਕਿ ਅੱਜ ਸਾਡੀ Dastar ਉਸ ਸਰਜ਼ਮੀਨ ਦੇ ਉੱਤੇ ਪੈਰਾਂ ਵਿੱਚ ਰੁਲਾਈ ਗਈ ਹੈ ਜਿਹਨੂੰ ਗੁਰੂਆਂ ਦੀ ਧਰਤੀ ਕਹਿੰਦੇ ਆ, ਅਤੇ ਰੁਲਾਈ ਵੀ ਆਪਣਿਆਂ ਨੇ।
ਹਾਂਜੀ।
ਇੰਸਪੈਕਟਰ ਪ੍ਰੀਤਮ Singh ਆਪਣਾ ਸੀ।
ਹਾਂਜੀ।
ਤੇ ਮੈਨੂੰ ਆਹ ਦੋ ਲਾਈਨਾਂ ਚੇਤੇ ਆ ਗਈਆਂ ਕਿ ਚੰਗੀ ਤਰ੍ਹਾਂ ਅਜ਼ਮਾ ਕੇ ਦੇਖਿਆ ਮੈਂ, ਜਦ ਵੀ ਦਗਾ ਕਮਾਇਆ ਤਾਂ ਆਪਣੇ ਨੇ। ਚੰਗੀ ਤਰ੍ਹਾਂ ਅਜ਼ਮਾ ਕੇ ਦੇਖਿਆ ਮੈਂ, ਜਦ ਵੀ ਦਗਾ ਕਮਾਇਆ ਤਾਂ ਆਪਣੇ ਨੇ। ਦਸਵੇਂ ਪਾਤਸ਼ਾਹ ਦੇ ਨੈਣਾਂ ਦੇ ਤਾਰਿਆਂ ਨੂੰ ਨੀਹਾਂ ਵਿੱਚ ਚਣਵਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ ਮਾਲੀ ਹੱਥ ਦੇਖ ਸੋਈ, ਬੁਲਬੁਲ ਰੋ ਪਈ ਮਾਲੀ ਹੱਥ ਦੇਖ ਸੋਈ, ਸੀਨੇ ਛੇਕ ਜੇ ਪਾਇਆ ਤਾਂ ਆਪਣੇ ਨੇ। ਮੁਰਦਾ ਦੇ ਰੋ ਪਿਆ ਦਗੇ ਦੀ ਦੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਅੱਜ ਆਪਣਿਆਂ ਨੇ ਸਾਡੀ ਪੱਗ ਉੱਥੇ ਰੁਲਾਈ ਹੈ ਅਤੇ ਉਹ ਵੀ ਸਾਹਿਬਜ਼ਾਦਾ ਅਜੀਤ Singh ਨਗਰ ਦੇ ਵਿੱਚ। ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਉਸ ਨਗਰ ਦੇ ਵਿੱਚ ਉਹਨਾਂ ਸਾਡੀ Dastar ਨੂੰ ਹੱਥ ਨਹੀਂ ਪਾਇਆ। ਸਾਹਿਬਜ਼ਾਦਾ ਅਜੀਤ Singh ਨਗਰ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਸਾਹਿਬ ਜਿਹਦਾ ਨਾਂ ਰੱਖਿਆ ਉਸ ਨਗਰ ਦੇ ਵਿੱਚ।
ਹਾਂਜੀ,
ਸੋ Khalsa ਜੀ, ਇਹ ਚੇਤੰਨ ਹੋਣਾ ਚਾਹੀਦਾ, ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। Sikh ਚੈਨਲ ਤੁਹਾਡਾ ਆਪਣਾ ਚੈਨਲ ਆਹ ਦੁਬਾਰਾ ਨਹੀਂ, ਤੀਜੀ ਵਾਰੀ ਨਹੀਂ, ਚਾਰ ਵਾਰੀ ਜਦੋਂ ਦੇ ਸ਼ੁਰੂ ਹੋਏ ਆ, ਜਿੰਨੇ ਵੀ ਇਨਸੀਡੈਂਟ ਹੋਏ ਨੇ, ਇਹਨਾਂ ਨੇ Sikh ਚੈਨਲ ਨੇ ਇਹ ਪ੍ਰੂਵ ਕਰ ਦਿੱਤਾ, ਇਹ ਕਰਾਮਾਤ ਹੈ ਮੀਡੀਆ ਦੀ, ਇਹ ਪੀਪਲਸ ਚੈਨਲ ਦੀ ਕਰਾਮਾਤ ਹੈ ਕਿ ਜੋ ਵੀ ਜ਼ੁਲਮ ਹੁੰਦਾ ਹੈ, ਜੇ ਉਹਨੂੰ ਉਭਾਰਿਆ ਹੈ ਤਾਂ ਉਹ ਭਾਵੇਂ ਪਿਸ਼ਾਵਰ ਹੋਵੇ, ਉੱਥੇ ਨੌਜਵਾਨ ਬਚ ਜਾਂਦੇ ਨੇ ਕਤਲ ਤੋਂ। ਜੇ ਸੰਤ ਮਹਾਂਪੁਰਸ਼ ਅੰਦਰ ਨੇ ਦਾਦੂ ਵਾਲੇ ਤਾਂ ਦੂਏ ਦਿਨ ਉਹਨਾਂ ਨੂੰ ਛੱਡਣਾ ਪੈਂਦਾ ਹੈ। ਅੱਜ ਉਹਨਾਂ Police ਵਾਲਿਆਂ ਨੂੰ ਚਾਰਜ ਕੀਤਾ ਅਤੇ ਅਸੀਂ ਇਹ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ। ਇਹ ਤੁਹਾਡਾ ਚੈਨਲ ਆਪਣਾ ਹੈ, ਇਹਦੀ ਸਪੋਰਟ ਵਾਸਤੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਚੈਨਲ ਨੂੰ ਸਟਰੋਂਗ ਬਣਾਓ, ਇਹਨੂੰ ਸਹਿਯੋਗ ਦਿਓ ਤਾਂ ਕਿ ਆ ਤਾਜ਼ੀ ਤੋਂ ਤਾਜ਼ੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ।
ਅਖੀਰ ਦੇ ਵਿੱਚ ਮੈਂ ਇੱਕ ਵਾਰ ਫੇਰ ਕਹਿਣਾ ਚਾਹੁੰਦਾ ਕਿ ਕੁਰਸੀਆਂ ਦੇ ਜ਼ੋਰ ਤੇ ਜਿੰਨੇ ਵੀ ਲੋਕ ਬੇਪਤੀਆਂ ਕਰ ਰਹੇ ਨੇ, ਉਹਨਾਂ ਨੂੰ ਇੱਕ ਵਾਰੀ ਫੇਰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਇਹਨਾਂ ਨੂੰ ਸੋਧਾ ਜ਼ਰੂਰ ਲਾਇਆ ਜਾਏਗਾ। ਹੋਈਆਂ ਭੁੱਲ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ ਫਤਿਹ।